ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਬ੍ਰੈਂਡ ਨਿਊ ਐਪੀਸੋਡ ਦੇ ਵਿੱਚ। ਅੱਜ ਅਸੀਂ ਤੁਹਾਨੂੰ ਸੋਫੇ ਦਿਖਾਉਣ ਲੱਗੇ ਹਾਂ, ਲੁਧਿਆਣੇ ਦੇ ਵਿੱਚ ਹੈ ਗਿੱਲ ਫਰਨੀਚਰ ਹਾਊਸ ਤੇ ਬਾਈ ਮੈਨੂਫੈਕਚਰਰ ਨੇ ਆਪ ਰੈਡੀ ਕਰਵਾਉਂਦੇ ਆ ਸੋਫੇ ਤੇ ਇਨ ਹਾਊਸ ਹੀ ਇਹਨਾਂ ਦੀ ਪ੍ਰੋਡਕਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਸੋਫੇ ਬੇਹੱਦ ਖੂਬਸੂਰਤ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਾਈ ਹਨਾ ਵੀ ਇੱਥੇ ਅਵੇਲੇਬਲ ਕਰਾਓਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸੋਫੇ ਦੇ ਵਿੱਚ ਬਈ ਕੀ ਆਪਸ਼ਨ ਤੁਸੀਂ ਦਵੋਗੇ ਤੇ ਕੀ ਆਫਰ ਦਵੋਗੇ, ਡਿਲੀਵਰੀ ਦਾ ਬਈ ਕੀ ਹੋ ਸਕਦਾ ਆ, ਸਾਰੀ ਚੀਜ਼ਾਂ ਦੱਸ ਕੇ ਉਸ ਤੋਂ ਬਾਅਦ ਬਈ ਆਪਾਂ ਤੁਹਾਡੇ ਸੋਹਣੇ ਜਿਹੇ ਸਟਾਕ ਦੇ ਹਨਾ ਵੀ ਅੱਗੇ ਵਧਾਵਾਂਗੇ। ਤੇ ਬਈ ਬੇਸਿਕ ਜਾਣਕਾਰੀ ਕੀ ਹੈ ਜੀ?
ਹਾਂਜੀ ਹਾਂਜੀ। ਤੇ ਪਹਿਲਾਂ ਆਪਾਂ ਦੱਸ ਦਈਏ, ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ। ਤੇ ਆਪਣੇ ਕੋਲ ਸਾਰੀ ਫਰਨੀਚਰ ਦੀ ਖੁਦ ਦੀ ਮੈਨੂਫੈਕਚਰਿੰਗ ਆ ਤੇ ਆਪਾਂ ਹੋਲਸੇਲ ਰੇਟਾਂ ਤੇ ਸਪਲਾਈ ਦਿੰਦੇ ਆ ਸਾਰੀ। ਤੇ ਤੁਹਾਨੂੰ ਹੋਲਸੇਲ ਰੇਟ ਹੀ ਦੱਸਾਂਗੇ ਤੇ ਕੈਸ਼ ਵਾਲੇ ਆਪਾਂ ਰੇਟ ਦੱਸਾਂਗੇ ਜੇ ਬਾਕੀ ਬਜਾਜ ਵਾਲੇ ਉਹ ਵੀ ਤੁਹਾਨੂੰ ਦੱਸਦਾ ਕਿੰਨੀ ਡਾਊਨ ਪੇਮੈਂਟ ਆ, ਕਿੰਨੇ ਕਿਲੋਮੀਟਰ ਤੱਕ ਆ।
ਹਾਂ, ਅੱਛਾ ਜੀ,
ਪਹਿਲਾਂ ਉਹਦਾ 5 ਸੀਟਰ ਸੋਫਾ ਆਊਗਾ ਜੀ, 3 ਸੀਟ 1 ਤੇ ਨਾਲ 1 ਨਾਲ ਟੇਬਲ ਆਊ 3 ਵਜੇ ਤਾਈਂ ਦਾ ਗਲਾਸ ਇੰਕਲੂਡ ਹੋਊਗਾ ਜੀ ਨਾਲ।
ਠੀਕ ਹੈ। ਅੱਛਾ ਅੱਛਾ ਜੀ,
ਮਾਰਕੀਟ 'ਚ ਗਲਾਸ ਨਹੀਂ ਦਿੰਦੇ, ਆਪਾਂ ਦਵਾਂਗੇ, 8 mm ਦਾ ਗਲਾਸ ਆ।
ਹਾਂ,
ਤੇ ਹੁਣ ਆਪਾਂ ਪਹਿਲਾਂ ਕੈਸ਼ ਪ੍ਰਾਈਸ ਦੱਸ ਦਈਏ ਸਾਰੇ ਸੋਫੇ ਦਾ।
ਹੂੰ,
ਤੇ ਲੈਦਰ ਸਵੈਟ ਲੱਗੀ ਹੋਈ ਹੈ ਨਾਲ ਇਹਦੇ, ਤੇ ਫੈਬਰਿਕ ਆਪਦੇ ਮਨਪਸੰਦ ਦਾ ਜਿੱਦਾਂ ਤੁਹਾਨੂੰ ਚਾਹੀਦਾ, ਲੈਦਰ ਸਵੈਟ, ਵੈਲਵਟ, ਜਿੱਦਾਂ ਕਹੋਗੇ ਉਦਾਂ ਮਿਲ ਜੂਗਾ।
ਅੱਛਾ ਜੀ, ਹਾਂ, ਅੱਛਾ ਜੀ,
ਤੇ ਪ੍ਰਾਈਸ ਦੀ ਗੱਲ ਕਰੀਏ, 20,000 ਰੁਪਏ ਪ੍ਰਾਈਸ ਹੈ ਇਹਦਾ ਸੋਫੇ ਦਾ ਕੈਸ਼।
ਅੱਛਾ ਜੀ,
ਜੇ ਤੁਸੀਂ ਬਜਾਜ ਫਾਈਨਾਂਸ ਕਰਾਉਣਾ ਵਾ ਤਾਂ 2370 ਰੁਪਏ ਡਾਊਨ ਪੇਮੈਂਟ ਹੈ ਇਹਦੀ ਤੇ 2750 ਦੀ 8 EMI ਹੋ ਜਾਣੀ ਹੈ।
ਹੂੰ, ਅੱਛਾ ਜੀ, ਠੀਕ ਹੈ ਬਾਈ,
ਤੇ ਏਰੀਆ ਕਵਰ ਕਰਾਂਗੇ ਵੀਰੇ ਆਪਾਂ 100 ਕਿਲੋਮੀਟਰ।
ਠੀਕ ਹੈ ਜੀ। 100 ਕਿਲੋਮੀਟਰ ਦੇ ਵਿੱਚ ਵਿੱਚ ਵੀ ਫਾਈਨਾਂਸ ਹੋ ਜਾਊਗਾ।
ਜੇ ਕਸਟਮਰ ਦਾ ਹਾਂ ਫਾਈਨਾਂਸ ਹੋ ਜਾਊਗਾ, 100 ਕਿਲੋਮੀਟਰ ਹੋਣਾ ਚਾਹੀਦਾ ਏਰੀਆ।
ਠੀਕ ਹੈ ਬਾਈ। ਤੇ ਜਿਹੜਾ ਪ੍ਰਾਈਸ ਤੁਸੀਂ ਕੈਸ਼ ਦਾ ਦੱਸਿਆ 20,000 ਰੁਪਿਆ, ਉਹਦੇ 'ਚ ਇੰਕਲੂਡ ਸ਼ੀਸ਼ੇ ਦਾ ਪ੍ਰਾਈਸ ਤੇ ਨਾਲ ਦੇ ਨਾਲ ਵੀ ਟੇਬਲ ਦਾ ਪ੍ਰਾਈਸ ਵੀ ਹੈਗਾ।
20,000 ਰੁਪਇਆ ਰੇਟ ਆ ਜੀ। ਟੇਬਲ ਵੀ ਨਾਲ ਹੀ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਆਪਾਂ ਹੋਰ ਥੋੜਾ ਜਿਹਾ ਵੀ।
ਆਹ ਤੋਂ ਬਾਅਦ ਆਹ ਡਿਜ਼ਾਈਨ ਚੈੱਕ ਕਰੋ, ਇਹ ਵੀ ਲੈਦਰ ਸਵੈਟ ਹੀ ਆ ਜਾਂਦੀ ਹੈ ਜੀ।
ਅੱਛਾ ਜੀ,
ਤੇ ਇਹ 'ਚ ਵੀ ਸਾਰਾ ਸੇਮ ਆ, 3 ਤੇ 1 ਨਾਲ ਟੇਬਲ ਨਾਲ ਇੱਕ 1 ਸੀਟ।
ਹੂੰ,
ਇਹਦਾ ਵੀ ਪ੍ਰਾਈਸ 20,000 ਰੁਪਏ ਜੀ, 20,000 ਦੀ ਰੇਂਜ
ਠੀਕ ਹੈ ਜੀ। ਇਹਦਾ ਵੀ 20,000 'ਚ ਹੈ ਤੇ ਜਿਹੜਾ ਬਜਾਜ ਫਾਈਨਾਂਸ ਦਾ ਪ੍ਰਾਈਸ ਹੋਏਗਾ ਉਹ ਥੋੜਾ ਜਿਹਾ ਵੱਧ ਕੇ ਹੋਏਗਾ।
ਉਹ ਸੇਮ ਹੀ ਹੈ ਜੀ। ਹਾਂਜੀ
ਤੇ ਬਾਈ ਇੱਕ ਚੀਜ਼ ਹੋਰ ਹੈ ਵੀ ਸੋਫੇ ਵੀ ਤੁਸੀਂ ਚਲੋ ਠੀਕ ਹੈ ਰੇਟ ਤੁਸੀਂ ਵਧੀਆ ਦੇ ਰਹੇ ਹੋ, ਲੇਕਿਨ ਕੁਆਲਿਟੀ ਵਾਈਜ਼ ਬਾਈ ਕੰਪਰੋਮਾਈਜ਼ ਤਾਂ ਨਹੀਂ ਹੋਏਗਾ?
ਹਾਂਜੀ ਭਾਜੀ, ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਐਂਡ ਤੱਕ ਇਹ ਵੀ ਦਿਖਾਵਾਂਗੇ ਫਰਨੀਚਰ ਦੀ ਸਾਰੀ ਮੈਨੂਫੈਕਚਰਿੰਗ, ਉਹ 'ਚ ਕੁਆਲਿਟੀ ਵਗੈਰਾ ਤੁਹਾਡੇ ਸਾਹਮਣੇ ਆ ਜਾਣੀ ਆ ਜਿਹੜੀ ਆਪਾਂ ਲਾਉਂਦੇ ਆ।
ਅੱਛਾ ਜੀ, ਠੀਕ ਹੈ ਜੀ,
ਆਪਾਂ ਪਹਿਲਾਂ ਉਹਦੇ ਦੱਸ ਵੀ ਦਿੰਦੇ ਆ, ਜਿਹੜਾ ਇਹਨੂੰ ਫਰੇਮ ਵਗੈਰਾ ਲੱਗਦਾ ਕਿਸੇ ਵੀ ਸੋਫੇ ਨੂੰ, ਭਾਵੇਂ ਮਹਿੰਗਾ ਭਾਵੇਂ ਸਸਤਾ, ਆਪਣੀ ਡੇਕ ਲੱਗਦੀ ਹੈ ਸਾਰੀ ਇਹਨੂੰ, ਤੇ 32 ਦੀ ਫੋਮ ਲੱਗਦੀ ਹੈ, HR form ਹੋਊਗੀ ਸਾਰੀ।
ਹਾਂ, ਅੱਛਾ ਜੀ, ਹੂੰ, ਅੱਛਾ ਜੀ, ਠੀਕ ਹੈ ਜੀ।
ਠੀਕ ਹੈ, 32 ਡੈਕਸੀ ਦੀ HR ਫੋਮ।
ਤੇ
ਤੇ ਇਹ 'ਚ ਸਾਰਾ ਜਿਵੇਂ ਫੈਬਰਿਕ ਆ ਜਾਂਦਾ, ਮੇਨ ਤੁਹਾਡਾ ਫੈਬਰਿਕ ਤੇ ਆਰਮ ਦੇ ਡਿਜ਼ਾਈਨ ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਦਾ ਲਵਾਉਂਦੇ ਹੋ।
ਅੱਛਾ ਜੀ, ਤੇ ਨਬਾਰ ਵਗੈਰਾ ਪ੍ਰੋਪਰ ਹੈ ਨਾ ਵੀ ਇਹਦੇ 'ਚ ਲੱਗ ਕੇ ਫਿਰ ਇਹ ਰੈਡੀ ਹੁੰਦਾ ਹੈ।
ਹਾਂ ਹਾਂਜੀ, ਕਿੱਦਾਂ ਤੁਸੀਂ ਦਾ ਲੱਗ ਰਹੇ ਹੋ, ਸਪਰਿੰਗ ਵਗੈਰਾ ਪੈਂਦੇ ਆ, ਨਮਾਰ ਪੈਂਦੀ ਆ, ਨਿਟਲੋਨ ਪੈਂਦੀ ਆ, ਉਹਦੇ ਉੱਪਰ ਫੋਮ ਪੈਂਦੀ ਆ ਫਿਰ।
ਅੱਛਾ ਜੀ, ਠੀਕ ਹੈ ਬਾਈ,
ਠੀਕ ਹੈ ਜੀ। ਤੇ ਮਾਰਕੀਟ 'ਚ ਉਰੇ ਆਪਣੀ ਫਾਈਬਰ ਆ, ਠੀਕ ਆ, ਉਰੇ ਆਏ ਦੇ ਕੱਟ ਪੀਸ ਵੀ ਭਰ ਦਿੰਦੇ ਆ।
ਹਾਂ, ਅੱਛਾ ਜੀ,
ਮਾਰਕੀਟ 'ਚ ਬਹੁਤ ਫੰਡੇ ਚੱਲਦੇ ਆ ਵੀਰੇ ਅੱਜ ਕੱਲ੍ਹ।
ਹਾਂ ਹਾਂ,
ਆਪਣੀ ਉਹ ਫਾਈਬਰ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਫਾਈਬਰ ਹੈਗੀ ਆ ਜਾਂ ਕੱਟ ਪੀਸ ਪਾਈ, ਉਹਨੂੰ ਆਪ ਹੀ ਪਤਾ ਲੱਗ ਜੂਗਾ।
ਅੱਛਾ ਜੀ,
ਤੇ ਅਸੀਂ ਦਿੰਦੇ ਆ ਹੋਲਸੇਲ ਰੇਟਾਂ 'ਚ ਸਾਰਾ, ਇਹ ਨਹੀਂ ਹੈਗਾ ਤੁਸੀਂ ਸਸਤਾ ਵਾ, ਮਾਰਕੀਟ 'ਚ ਬਹੁਤ ਸਸਤੇ ਵਿਕੀ ਜਾਂਦੇ ਆ ਵੀਰੇ, ਉੱਥੇ ਕੁਆਲਿਟੀ ਨਹੀਂ ਮਿਲਦੀ ਹੈਗੀ।
ਹੂੰ ਵੀ, ਹਾਂ, ਵੀ 12-12 ਹਜ਼ਾਰ ਦੇ ਵੀ ਵਿਕ ਜਾਂਦੇ ਹੁੰਦੇ।
12-12 ਹਜ਼ਾਰ ਦੇ ਦੇਈ ਜਾਂਦੇ ਆ, ਕੋਈ 10,000 ਦਾ ਹੀ ਦੇਈ ਜਾਂਦਾ ਟੇਬਲ ਤੋਂ ਬਗੈਰ।
ਅੱਛਾ ਜੀ,
ਠੀਕ ਆ, ਕੁਆਲਿਟੀ ਡਾਊਨ ਕਰਕੇ ਹੀ ਵੇਚਦੇ ਆ ਵੀਰੇ। ਜਿਹੜਾ ਮੈਨੂਫੈਕਚਰਿੰਗ ਆ ਉਹ ਕੁਆਲਿਟੀ ਬੈਸਟ ਦਊਗਾ ਤੁਹਾਨੂੰ।
ਠੀਕ ਹੈ ਬਾਈ। ਉਸ ਤੋਂ ਬਾਅਦ ਇੱਕ ਹੋਰ।
ਉਸ ਤੋਂ ਬਾਅਦ 'ਚ ਤੁਹਾਨੂੰ ਸੇਮ ਆ ਮਿਲ ਜੂਗਾ, ਕਲਰ ਆ ਗਿਆ ਇਹ 'ਚ, ਵੈਲਵਟ ਆ ਗਈ ਵੀਰੇ, ਆਹ ਸ਼ੇਡ ਫ੍ਰੀ ਫੈਬਰਿਕ ਆ ਗਿਆ ਤੇ ਪ੍ਰਾਈਸ ਸੇਮ ਹੀ ਆ ਸਾਡਾ 20,000 ਦੀ ਰੇਂਜ ਆ।
ਹਾਂ, ਅੱਛਾ ਜੀ। ਅੱਛਾ, ਇਹ ਵੀ 20,000 ਦੇ ਵਿੱਚ ਹੈ, ਹਨਾ?
ਇਹ 'ਚ ਕਲਰ ਲੈ ਲਓ, ਸਵੈਟ ਡਬਲ ਸ਼ੇਡ ਮਿਲ ਜੂਗਾ।
ਹਾਂ ਹਾਂ।
ਆ ਵੀ ਕਲਰ ਇਹ 'ਚ ਮਿਲ ਜੂਗਾ ਜੀ, ਬਰਾਊਨ ਤੇ ਕਰੀਮ, ਤੇ ਇਹਦਾ ਵੀ ਪ੍ਰਾਈਸ ਸੇਮ ਆ, 20,000 ਦੀ ਰੇਂਜ ਆ।
ਅੱਛਾ ਜੀ, 20,000 ਦੇ ਵਿੱਚ। ਇਹ ਆਪਣਾ ਬਾਈ 5 ਸੀਟਰ ਆ ਜਾਊਗਾ।
5 ਸੀਟਰ।
ਲੇਕਿਨ ਬਾਈ ਇੱਕ ਚੀਜ਼ ਹੈ ਕਿ ਜਿਹੜਾ ਸਾਈਜ਼ ਹੈ ਹਨਾ, ਵੀ ਉਹ ਕਾਫੀ ਸਪੇਸ਼ੀਅਸ ਜਿਹਾ ਲੱਗਦਾ, ਵੀ ਇਹ ਨਹੀਂ ਕਿ ਵੀ ਹਨਾ।
ਹਾਂਜੀ ਹਾਂਜੀ, ਇਹ 6.5 ਫੁੱਟ ਹੋ ਜਾਂਦਾ ਜੀ।
ਅੱਛਾ ਜੀ।
ਠੀਕ ਹੈ, 6.5 ਫੁੱਟ 3 ਸੀਟਰ ਹੋ ਗਿਆ। ਫਿਰ ਆਹ ਹੋ ਜਾਂਦਾ 2.5 ਫੁੱਟ ਦਾ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਜੋ ਡਿਜ਼ਾਈਨਿੰਗ ਜਿੱਦਾਂ ਤੁਹਾਨੂੰ ਫੈਬਰਿਕ ਚਾਹੀਦਾ, ਕੈਟਲੌਗ ਤੁਹਾਨੂੰ ਦੇ ਦੇਣੀ ਹੈ, ਜਿੱਦਾਂ ਤੁਹਾਨੂੰ ਚੁਆਇਸ ਹੋਊਗੀ ਉੱਦਾਂ ਤੁਸੀਂ ਲਵਾ ਸਕਦੇ ਹੋ।
ਅੱਛਾ ਜੀ। ਹਾਂ।
ਮੈਚਿੰਗ ਕਰਕੇ ਸਿੰਗਲ ਕਲਰ ਬਣਾਉਣਾ ਜਾਂ ਡਬਲ ਸ਼ੇਡ 'ਚ ਬਣਾਉਣਾ ਤੁਹਾਡੇ ਸਾਹਮਣੇ ਆ।
ਅੱਛਾ ਜੀ, ਠੀਕ ਹੈ ਬਾਈ। ਇਹ ਵੀ 20,000 ਦੇ,
ਡੈਮੋ ਤੁਹਾਨੂੰ ਦੇਤੀ, ਤੁਸੀਂ ਜਿੱਦਾਂ ਦਾ ਮਰਜ਼ੀ ਤਿਆਰ ਕਰਵਾ ਲਓ।
ਇਹ ਵੀ ਬਾਈ 20,000 ਦੇ ਵਿੱਚ ਹੈ ਹਨਾ।
20,000 ਦੀ ਰੇਂਜ 'ਚ।
ਤੇ 20।
ਜੇ ਹੁਣ ਤੁਸੀਂ ਇਹ ਕਸਟਮਰ ਕਹਿੰਦਾ 20 ਨਹੀਂ ਲੈਣਾ ਹੈਗਾ, ਫਿਰ ਤੁਹਾਨੂੰ 18,000 ਦੀ ਰੇਂਜ 'ਚ ਵੀ ਆਪਾਂ ਹੁਣ ਦਿਖਾਉਣ ਲੱਗਿਆ ਸੋਫਾ ਹੁਣ 18,000।
ਹਾਂਜੀ। ਅੱਛਾ ਜੀ, 18,000 ਦੀ ਰੇਂਜ ਦੇ ਵਿੱਚ ਵੀ ਹੈ ਬਾਈ। 18,000 ਵਾਲਾ ਵੀ ਦਿਖਾਵਾਂਗੇ, ਲੇਕਿਨ ਸਭ ਤੋਂ ਇੱਕ ਬਾਈ ਨਾਲ ਹੀ ਤੁਸੀਂ ਰੱਖੀ ਹੋਈ ਆ ਬੇਹੱਦ ਖੂਬਸੂਰਤ ਹਨਾ ਰੂਮ ਚੇਅਰਸ, ਇਹਦਾ ਵੀ ਬਾਈ ਬਹੁਤ ਵੀ ਟ੍ਰੈਂਡ ਅੱਜ ਦੇ ਟਾਈਮ ਦੇ ਵਿੱਚ ਚੱਲਦਾ ਪਿਆ।
ਹਾਂਜੀ, ਇਹ ਹੈਗੀ ਹੈ ਵੀਰੇ ਬਣੀ ਹੋਈ ਟਾਹਲੀ 'ਚ, ਤੇ ਇਹ 'ਚ ਵੀ ਬੱਤੀ ਦੀ ਫੋਮ ਪਈ ਹੋਈ ਹੈ ਸਾਰੀ ਇਹ।
ਅੱਛਾ ਜੀ।
ਤੇ ਇੱਕ ਆ ਨਾਲ ਟੇਬਲ ਆ ਜੂਗਾ ਇਹ 'ਚ, ਤੇ ਸਿਰਫ ਦਵਾਂਗੇ 13,000 'ਚ।
ਅੱਛਾ ਜੀ, ਠੀਕ ਹੈ। ਹਾਂ ਹਾਂ। ਅੱਛਾ, 13,000 ਦੇ ਵਿੱਚ ਵੀ ਹੈ ਹਨਾ।
ਹਾਂ, ਜੇ ਕੱਲੀਆਂ ਚੇਅਰਾਂ ਲੈਣੀਆਂ ਫਿਰ 10,000 ਦੀ ਰੇਂਜ 'ਚ ਆ। ਇਹ 'ਚ ਡਿਜ਼ਾਈਨ ਵੀਰੇ ਹੋਰ ਵੀ ਬਣੀ ਜਾਂਦੇ ਹੁੰਦੇ ਆਪਣੇ ਕੋਲ, ਉਹ 11,000 ਦੀਆਂ ਕੱਲੀਆਂ ਚੇਅਰਾਂ ਵਗੈਰਾ ਆ ਜਾਂਦੀਆਂ, ਉਹ ਟਾਹਲੀ 'ਚ ਹੋਣਗੀਆਂ ਸਾਰੀਆਂ ਟੋਟਲ।
ਠੀਕ ਹੈ ਬਾਈ ਹਨਾ।
ਹਾਂਜੀ
ਤੇ ਐਨੀਵਰਸਰੀ ਗਿਫਟ ਵਗੈਰਾ ਕਿਸੇ ਨੂੰ ਦੇਣਾ ਹੈ ਬਾਈ ਹਨਾ, ਇਹ ਇੱਕ ਬਹੁਤ ਵਧੀਆ।
ਹਾਂਜੀ ਹਾਂਜੀ ਵੀਰੇ, ਰੂਮ 'ਚ ਵਿਕਦੀ ਬਹੁਤ ਆ ਇਹ ਚੇਅਰ, ਰੂਮ 'ਚ ਰੱਖਣ ਵਾਸਤੇ।
ਹਾਂਜੀ ਬਾਈ, ਤੇ ਬਾਈ ਬਹੁਤ ਹੀ ਵੀ ਵਧੀਆ ਇੱਕ ਲੁੱਕ ਨਿਕਾਲ ਕੇ ਵੀ ਇਹ ਹਨਾ ਕੱਢ ਕੇ ਇਹ ਦਿੰਦੀ ਹੈ।
ਹਾਂਜੀ ਹਾਂਜੀ, ਇਹ ਸਾਰੀ ਟਾਹਲੀ 'ਚ ਆ ਗਈ।
ਠੀਕ ਹੈ ਜੀ।
ਇੱਕ ਵੀਰੇ ਹੋਰ ਚੇਅਰ ਆ ਜਾਂਦੀ ਆ, ਇੱਕ ਇੱਦਾਂ ਦੀ ਆ ਜਾਂਦੀ ਆ।
ਅੱਛਾ ਜੀ।
ਇਹਦਾ ਫਰੇਮ ਆਪਾਂ ਸਾਰਾ ਦਿੱਲੀ ਤੋਂ ਮੰਗਵਾਉਂਦੇ ਆ ਟੋਟਲ, ਤੇ ਭਰਾਈ ਵਗੈਰਾ ਆਪਾਂ ਆਪ ਕਰਦੇ ਆ ਉਰੇ।
ਓਕੇ ਬਾਈ। ਅੱਛਾ ਜੀ। ਅੱਛਾ ਜੀ।
ਤੇ ਇਹ ਚੇਅਰ ਆ ਜਾਂਦੀ ਆ ਵੀਰੇ 3700 ਰੁਪਏ ਦਾ ਤਿਆਰ ਪੀਸ ਆਪਾਂ ਦਿੰਦੇ ਆ, ਜਿਵੇਂ 3700 ਰੁਪਏ ਦਾ।
ਅੱਛਾ, ਇੱਕ ਪੀਸ ਇਹ 3700 ਦਾ ਹੋ ਜਾਊਗਾ ਬਾਈ।
ਹਾਂਜੀ, ਕਲਰ ਵਗੈਰਾ ਇਹ 'ਚ ਵੀ ਤੁਹਾਨੂੰ 3700 ਹੀ ਆ ਵੀਰੇ, 3700 ਦਾ ਪੀਸ ਹੈ ਇੱਕ ਪੀਸ।
ਫਿਰ ਤੋਂ ਸੋਚ ਲਓ, 3700 ਹੀ ਹੈ। ਅੱਛਾ ਜੀ, ਠੀਕ ਹੈ ਬਾਈ।
ਹਾਂਜੀ,
ਤੇ ਨਾਲ ਵਾਲੀ ਬਾਈ ਜਿਹੜੀ ਚੇਅਰ ਪਈ ਹੈ?
ਉਹ 4000 ਦਾ ਪੀਸ ਹੈ ਵੀਰੇ।
ਅੱਛਾ, ਇਹ 4000 ਦੇ ਵਿੱਚ ਆ ਜਾਊਗੀ।
ਇਹ ਥੋੜ੍ਹੀ ਡਿਜ਼ਾਈਨਿੰਗ ਆਉਂਦੀ ਹੈ, ਫਰੇਮ ਥੋੜ੍ਹਾ ਮਹਿੰਗਾ ਆਉਂਦਾ, ਭਰਾਈ ਦਾ ਸੇਮ ਖਰਚਾ। ਇਹ 4000 ਦਾ।
ਅੱਛਾ, ਤੇ ਬਾਈ ਅੱਜ ਕੱਲ ਮੈਂ ਇਹ ਵੀ ਬੜੀ ਜਗ੍ਹਾ ਦੇਖਿਆ ਕਿ ਬਾਈ ਸੋਫੇ ਜਿੱਥੇ ਰੱਖਦੇ ਆ ਉੱਥੇ ਬਾਈ ਦੋ ਚੇਅਰ ਇਦਾਂ ਦੀ ਵੀ ਰੱਖ ਦਿੰਦੇ ਹੁੰਦੇ ਆ।
ਹਾਂਜੀ ਹਾਂਜੀ, ਦੋ ਚੇਅਰ ਆ ਜਾਂਦੀਆਂ, ਨਾਲ ਟੇਬਲ ਵੀ ਆਉਂਦਾ, 12-13 ਹਜ਼ਾਰ ਦਾ ਸੈੱਟ ਪੈ ਜਾਂਦਾ ਹੈ, ਨਾਲ ਟੇਬਲ ਵੀ ਆ ਜਾਂਦਾ।
ਅੱਛਾ ਜੀ, ਠੀਕ ਹੈ ਬਾਈ ਹਨਾ। ਇਹ ਚੇਅਰ ਆਪਾਂ ਨੂੰ 4000 ਦੀ ਪੈ ਜਾਏਗੀ, ਇਹ 3700 ਦੀ, 3700 ਰੁਪਏ ਦੀ ਬਾਈ ਇਹ ਚੇਅਰ ਵੀ ਪੈ ਜਾਏਗੀ।
ਉਹ 3700 ਰੁਪਏ ਦੀ, 3700 ਦੀ। ਹਾਂਜੀ,
ਤੇ ਆਪਾਂ ਬਾਈ ਸੀਗੇ 18,000 ਵਾਲੇ ਸੋਫੇ ਤੇ, ਤੁਸੀਂ ਕਹਿ ਰਹੇ ਸੀਗੇ ਵੀ ਸਾਡੇ ਕੋਲ 18,000 ਵਾਲਾ ਵੀ ਸੋਫਾ ਹੈ ਤੇ ਉਹਦੇ ਵੱਲ ਹੁੰਦੇ ਆ।
ਉਹ 18
ਤੇ ਉਸ ਤੋਂ ਬਾਅਦ ਬਾਈ ਆਪਸ਼ਨ ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆਪਸ਼ਨ ਵੀ ਇੱਥੇ ਰੱਖੀ ਹੋਈ ਹੈ।
ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਜੀ, ਸਾਰੇ ਸਾਈਜ਼ ਵਗੈਰਾ ਦੱਸਾਂਗੇ ਸਾਰਿਆਂ ਦੇ।
ਅੱਛਾ ਜੀ,
ਤੇ 18 ਵਾਲਾ ਵੀਰੇ ਆਪਣੇ ਕੋਲ ਆਹ ਦੋ ਸੋਫੇ ਪਏ ਆ ਵਿਦ ਟੇਬਲ, ਗਲਾਸ, ਸ਼ੀਸ਼ਾ ਨਾਲ।
ਅੱਛਾ।
ਤੁਹਾਨੂੰ ਇਹ ਤੇ ਵੀ EMI ਮਿਲ ਜਾਣੀ ਹੈ।
ਅੱਛਾ, ਇਹਦੇ ਤੇ ਵੀ EMIs ਹੋ ਜੂਗੀ?
ਹਾਂਜੀ, ਇਹਦੀ EMI ਹੈਗੀ ਆ ਵੀਰੇ 3150 ਰੁਪਏ ਡਾਊਨ ਪੇਮੈਂਟ ਆ।
ਅੱਛਾ ਜੀ।
2500 ਦੀਆਂ 8 ਕਿਸ਼ਤਾਂ ਨੇ।
ਅੱਛਾ ਬਾਈ, ਇਹ ਵੀ ਹੈ ਨਾ ਵੀ ਅਵੇਲੇਬਲ ਹੋ ਜੂ।
ਹਾਂਜੀ, ਇਹ 'ਚ ਕਲਰ ਗ੍ਰੇ ਤੇ ਬਲੂ ਹੋ ਗਿਆ, ਬਲੈਕ ਤੇ ਗ੍ਰੇ।
ਤੇ ਬਾਈ ਇੱਕ ਹੋਰ ਬੇਹੱਦ ਖੂਬਸੂਰਤ ਕੀਤਾ ਹੋਇਆ ਤੁਸੀਂ, ਇਹਦੇ 'ਚ ਕੱਪ ਹੋਲਡਰ ਵੀ ਦਿੱਤੇ ਹੋਏ ਆ ਹਨਾ, ਵੀ ਹਨਾ ਈਜ਼ੀਲੀ ਅਸੀਂ ਇਹਦੇ ਤੇ ਆਪਣੀ ਜਿਹੜੀ ਸੌਫਟ ਡਰਿੰਕਸ ਵਗੈਰਾ ਹੈ ਉਹ ਵੀ ਹਨਾ ਵੀ ਰੱਖ ਸਕਦੇ ਆ।
ਕੱਪ ਹੋਲਡਰ ਨਾਲ ਹੋਣਗੇ ਸਾਰੀ ਸੀਟਾਂ ਦੇ। ਹਾਂਜੀ।
ਤੇ 18,000 ਦੇ ਬਜਟ ਦੇ ਵਿੱਚ ਬਾਈ
18 ਦੀ ਇਸ ਟਾਈਮ ਇਹੀ ਰੇਂਜ ਆ, ਬਾਕੀ ਤੁਸੀਂ ਕਲਰ ਵਗੈਰਾ ਚੇਂਜ ਕਰਨਾ ਉਹ ਵੀ ਹੋ ਜਾਊਗਾ।
ਉਹ ਵੀ ਹੋ ਜਾਊਗਾ। ਠੀਕ ਹੈ ਬਾਈ, ਉਸ ਤੋਂ ਬਾਅਦ ਬਾਈ ਆਪਾਂ ਹੋਰ ਵੱਧਦੇ ਹਾਂ।
ਹਾਂਜੀ, ਆਪਾਂ ਚੱਲਦੇ ਵੀਰੇ ਐਲ ਸ਼ੇਪ।
ਅੱਛਾ, ਐਲ ਸ਼ੇਪ ਤੇ ਬਾਈ ਕਲਰ ਕੰਬੀਨੇਸ਼ਨ ਬਲੈਕ ਤੇ ਹਨਾ ਗ੍ਰੇ ਦੇ ਵਿੱਚ ਬਹੁਤ ਬਾਈ ਚੱਲਦਾ ਹੋਇਆ ਹਨਾ।
ਹਾਂਜੀ, ਤੇ ਗ੍ਰੇ ਬਹੁਤ ਚੱਲਦਾ ਵੀਰੇ, ਤੁਹਾਨੂੰ ਤਿੰਨ ਚਾਰ ਡਿਜ਼ਾਈਨ ਸਾਡੇ ਕੋਲ ਮਿਲ ਜਾਣੇ ਆ ਇਹ।
ਹਾਂ ਠੀਕ ਹੈ ਬਾਈ, ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਵੀ ਹਨਾ ਤੁਸੀਂ ਆ ਕੇ ਲੈ ਸਕਦੇ ਹੋ ਜੀ ਗਿੱਲ ਫਰਨੀਚਰ ਹਾਊਸ ਸੰਗੋਵਾਲ ਦੇ ਵਿੱਚ।
ਤੁਹਾਨੂੰ ਇੱਕ ਵਾਰੀ ਵਿਜ਼ਿਟ ਕਰਨਾ ਪਊਗਾ, ਕੁਆਲਿਟੀ ਵਗੈਰਾ ਦੇਖਣੀ ਪੈਣੀ ਹੈ ਜੀ।
ਅੱਛਾ ਜੀ।
ਹਾਂਜੀ, ਜਿਹੜੇ ਕਸਟਮਰ ਨਹੀਂ ਆ ਸਕਦੇ, ਤੁਸੀਂ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ।
ਅੱਛਾ ਜੀ।
ਤੇ ਐਲ ਸ਼ੇਪ ਚ ਆ ਜਾਂਦਾ 8 ਸੀਟਰ ਸੋਫਾ ਆ, ਤੇ 8 ਸੀਟਰ, ਦੋ ਸੀਟਾਂ ਉੱਧਰ, ਚਾਰ ਇੱਧਰ, ਨਾਲ ਟੇਬਲ।
ਠੀਕ ਹੈ, ਇਹ 8 ਸੀਟਰ ਆ ਜਾਊਗਾ। ਅੱਛਾ ਜੀ।
ਟੇਬਲ ਵੀ ਹੈ ਨਾ, ਬਹੁਤ ਕਸਟਮਰ ਆਉਂਦੇ ਆ, ਤੁਸੀਂ ਸੀਟਾਂ 'ਚ ਹੀ ਕਾਊਂਟ ਹੁੰਦਾ ਤੁਹਾਡਾ ਟੇਬਲ ਵੀ, ਤੇ ਨਾਲ ਦੋ ਪਫੀਆਂ ਆਉਂਦੀਆਂ।
ਹਾਂਜੀ। ਅੱਛਾ ਬਾਈ, ਇਹਦੀ ਕੀ ਪ੍ਰਾਈਸਿੰਗ ਆ ਜਾਏਗੀ ਜੀ?
ਇਹ ਦਵਾਂਗੇ, ਸ਼ੀਸ਼ਾ ਇੰਕਲੂਡ ਹੋਊਗਾ ਨਾਲ, ਤੇ ਹੈਗਾ ਵੀਰੇ 22,000 ਦਾ।
ਹਾਂਜੀ। ਬਾਈ 22,000 ਦਾ ਹੈ, ਸੋਚ ਲਓ ਤੁਸੀਂ ਇਹ।
22,000 ਦਾ, 22,000 ਚ ਦਵਾਂਗੇ 8 ਸੀਟਰ ਸੋਫਾ, ਨਾਲ ਪਿੱਲੋ, ਜਿੱਦਾਂ ਹੀ ਲੱਗਿਆ ਹੋਇਆ ਸਾਰਾ ਕੰਪਲੀਟ ਇਹ।
ਅੱਛਾ ਜੀ, ਤੇ ਇਹ 22,000 ਦੇ ਵਿੱਚ ਤੇ ਇਹ ਕੈਸ਼ ਦਾ ਪ੍ਰਾਈਸ ਹੈ।
ਹਾਂਜੀ, ਕੈਸ਼ ਆ ਜੀ ਇਹ ਵੀ।
ਕਮੈਂਟਾਂ 'ਚ ਫੇਰ ਤੁਹਾਨੂੰ ਕਹਿਣਗੇ ਕਿ ਬਾਈ ਤੁਸੀਂ ਮਜ਼ਾਕ ਤਾਂ ਨਹੀਂ ਕਰਦੇ।
ਹਾਂਜੀ।
ਅੱਛਾ ਜੀ, ਇੱਕ ਹੋਰ ਆਪਣੇ ਕੋਲ ਵੀ ਆ ਗਿਆ।
ਉਦੋਂ ਬਾਅਦ ਚ ਵੀਰੇ 9 ਸੀਟਰ ਸੋਫਾ ਆ ਜਾਂਦਾ, ਉਹ ਤੋਂ ਸੀਟ ਇੱਕ ਪਲੱਸ ਹੋ ਗਈ ਇਹ ਚ।
ਅੱਛਾ ਜੀ। ਠੀਕ ਹੈ ਜੀ।
ਟੇਬਲ ਸਾਈਜ਼ 3x3, ਨਾਲ ਦੋ ਪਫੀ, ਤੇ ਇਹਦਾ ਪ੍ਰਾਈਸ ਹੈਗਾ ਸਰ 25,000 ਰੁਪਇਆ।
ਹਾਂ। ਅੱਛਾ ਜੀ। 9 ਸੀਟਰ ਸੋਫੇ ਦਾ ਪ੍ਰਾਈਸ ਬਾਈ 25,000
25,000 ਰੁਪਇਆ ਵੀਰੇ। ਆਹ ਦੋਨੇ ਡਿਜ਼ਾਈਨ ਵਿਕਦੇ ਬਹੁਤ ਆ, ਟੇਬਲ ਗਲਾਸ ਨਾਲ।
ਤੇ ਬਾਈ ਵਿਦ ਟੇਬਲ ਪ੍ਰਾਈਸ ਹੈ ਇਹ,
ਤੇ 40,000 ਦਾ ਫਰਨੀਚਰ ਲੈਣ ਤੇ ਸ਼ਿਪਿੰਗ ਵੀ ਫ੍ਰੀ ਆ ਵੀਰੇ 50 ਕਿਲੋਮੀਟਰ ਤੱਕ।
ਵਿਦ ਡਿਲੀਵਰੀ ਵੀ ਫ੍ਰੀ ਹੋ ਜਾਊਗੀ ਜੇ 40,000 ਤੋਂ ਉੱਪਰ ਆਪਾਂ ਕ੍ਰਾਸ ਕਰਦੇ ਹਾਂ।
ਹਾਂ, 40,000 ਤੋਂ ਪਲੱਸ ਫਰਨੀਚਰ ਲੈਂਦੇ ਹੋ, 60 ਤੋਂ ਪਲੱਸ ਲਓਗੇ ਸਾਰੇ ਪੰਜਾਬ 'ਚ ਹੀ ਫ੍ਰੀ ਆ ਵੀਰੇ ਆਪਣੇ।
ਵੀ ਜਿੱਦਾਂ ਪਹਿਲਾਂ ਹੀ ਕਿਹਾ ਸੀਗਾ, ਫਾਇਦਾ ਵੀ ਕਰਾਵਾਂਗੇ ਤੇ ਮੈਨੂਫੈਕਚਰਰ ਨੇ ਬਾਈ, ਤੇ ਇਹ ਫਾਇਦਾ ਹੁੰਦਾ ਹੈ ਜਦੋਂ ਆਪਾਂ ਕਿਸੇ ਮੈਨੂਫੈਕਚਰਰ ਤੋਂ ਪਰਚੇਜ਼ ਕਰਦੇ ਹਾਂ।
ਹਾਂਜੀ, ਕੁਆਲਿਟੀ ਵੀਰੇ ਆਪਾਂ ਮੈਂ ਵੀ ਦੱਸਦਾ, 2 ਸਾਲ ਦੀ ਕੋਈ ਕੰਪਲੇਂਟ ਆ ਗਈ, ਸਾਡੀ ਸੀਟ ਬੈਠ ਗਈ, ਤਾਂ ਅਸੀਂ ਫ੍ਰੀ ਆਫ ਕਾਸਟ ਰਿਪੇਅਰ ਕਰਕੇ ਦਵਾਂਗੇ, ਕੋਈ ਚਾਰਜੇਸ ਨਹੀਂ ਲਵਾਂਗੇ ਤੁਹਾਡੇ ਤੋਂ।
ਅੱਛਾ ਜੀ। ਠੀਕ ਹੈ ਬਾਈ, ਹਨਾ ਵੀ ਇੰਨਾ ਵੀ ਕਹਿ ਦਿੰਦੇ ਆ ਕਿ ਜੇ ਸੀਟ ਬੈਠ ਜਾਂਦੀ ਹੈ ਜਾਂ ਹਨਾ ਕਿਸੇ ਤਰੀਕੇ ਦੀ।
ਅਸੀਂ ਵੀਰੇ ਨਾ ਕੁਆਲਿਟੀ ਬੈਸਟ ਲਾਉਂਦੇ ਆ, ਸਾਡੇ ਅੱਜ ਤੱਕ ਕੰਪਲੇਂਟ ਨਹੀਂ ਆਈ ਹੋਈ।
ਅੱਛਾ ਜੀ। ਠੀਕ ਹੈ ਬਾਈ, ਹਨਾ।